ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ, ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਗਣਿਤ ਵਿੱਚ ਮਿਲਣਗੀਆਂ ਤੁਹਾਨੂੰ ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ, ਫਿਰ ਆਪਣਾ P S C B ninth math, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਤੇ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ ਇੱਕੀਵਾਂ ਸਵਾਲ ਹੈ ਬੱਚਿਓ, ਕੀ ਕੋਈ ਸਿਫਰ ਕੀ ਕੋਈ ਸਿਫਰ ਸੰਯੋਜਕਤਾ ਵੈਲੈਂਸੀ ਵਾਲੇ ਤੱਤ ਵੀ ਹਨ? ਅਸੀਂ ਸੰਯੋਜਕਤਾ ਬਾਰੇ ਪਿਛਲੇ ਵੀਡੀਓ 'ਚ ਪੜ੍ਹਿਆ ਸੀਗਾ, ਕੀਤਾ, ਤੇ ਹੁਣ ਇਹ, ਇਹ ਦੇਖਣਾ ਕਿ ਕਿ ਕੋਈ ਐਸੇ ਵੀ ਤੱਤ ਨੇ ਜਿਨ੍ਹਾਂ ਦੀ ਸੰਯੋਜਕਤਾ ਸਿਫਰ ਹੁੰਦੀ ਹੈ। ਜੀ ਹਾਂ, ਹੁੰਦੇ ਨੇ। ਸੋ ਜੀ ਹਾਂ, ਅਕਿਰਿਆਸ਼ੀਲ, ਨੋਨ ਰਿਐਕਟਿਵ, ਜਿਹਨੂੰ ਕਹਿੰਦੇ ਇਨਰਟ ਐਲੀਮੈਂਟਸ, ਅਕਿਰਿਆਸ਼ੀਲ ਤੱਤਾਂ ਜਿਵੇਂ ਹੀਲੀਅਮ, ਨਿਓਨ, ਆਰਗਨ ਆਦਿ ਦੀ ਸੰਯੋਜਕਤਾ ਸਿਫਰ ਹੈ। ਰਸਾਇਣਿਕ ਜੋੜ ਮੇਲ ਦੀ ਸਮਰੱਥਾ ਅਸਲ ਵਿੱਚ ਸਭ ਤੋਂ ਬਾਹਰਲੇ ਆਰਬਿਟ ਵਿੱਚ ਅਸ਼ਟਕ, ਜਿਹਨੂੰ ਕਹਿੰਦੇ ਆਕਟੈਟ, ਹੈ ਨਾ। ਅਸ਼ਟਕ ਬੱਚੇ ਤੁਹਾਨੂੰ ਦੱਸਿਆ ਸੀ, ਅਸ਼ਟ ਦਾ ਮਤਲਬ ਹੁੰਦਾ ਅੱਠ, ਜਿਹਦਾ ਅਸ਼ਟਪਦੀ, ਅੱਠ ਪਦਾਂ ਵਾਲੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਜਾਂ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਧਰਿਆ। ਸਭ ਨਿਧਾਨ ਮਨੇ ਸਾਰੇ ਖਜ਼ਾਨੇ, ਦਸ ਅਸ਼ਟ ਮਨੇ ਦਸ ਜਮਾ ਅੱਠ ਅਠਾਰਾਂ, ਸਿਧਾਨ ਮਨੇ ਸਿੱਧੀਆਂ, ਅਠਾਰਾਂ ਸਿੱਧੀਆਂ, ਠਾਕੁਰ ਕਰਤਲ ਧਰਿਆ, ਕਰ ਮਨੇ ਹੱਥ, ਤਲ ਮਨੇ ਤਲੀ, ਅਕਾਲ ਪੁਰਖ ਪਰਮਾਤਮਾ ਦੇ ਹੱਥ ਦੀ ਤਲੀ ਤੇ ਅਠਾਰਾਂ ਸਿੱਧੀਆਂ ਨੇ, ਸਾਰੇ ਖਜ਼ਾਨੇ ਹਨ। ਉਹ ਜਿਹੜੇ ਉਹਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਬੇਮੁਹਤਾਜ ਬਾਦਸ਼ਾਹ ਬਣ ਜਾਂਦੇ ਨੇ। ਠੀਕ ਹੈ ਜੀ। ਸੋ ਅਸ਼ਟ ਦਾ ਮਤਲਬ ਅੱਠ ਹੈਗਾ। ਠੀਕ ਹੈ। ਸੋ ਅੱਠ ਅਸ਼ਟਕ ਪ੍ਰਾਪਤ ਕਰਨ ਦੀ ਪ੍ਰਵਿਰਤੀ ਹੁੰਦੀ ਹੈ। ਇਹ ਕੰਮ ਇਲੈਕਟ੍ਰਾਨਾਂ ਨੂੰ ਸਾਂਝਾ ਕਰਕੇ, ਗ੍ਰਹਿਣ ਕਰਕੇ ਜਾਂ ਤਿਆਗ ਕੇ ਕੀਤਾ ਜਾਂਦਾ ਹੈ। ਇੱਕੋ ਆਰਬਿਟ ਜਿਸ ਵਿੱਚ ਦੋ ਇਲੈਕਟ੍ਰਾਨ ਹਨ ਵਾਲੇ ਹੀਲੀਅਮ ਨੂੰ ਛੱਡ ਕੇ, ਇੱਕੋ ਇੱਕੋ ਆਰਬਿਟ ਵਾਲੇ ਹੀਲੀਅਮ ਨੂੰ ਛੱਡ ਕੇ ਜਿਹਦੇ 'ਚ ਦੋ ਨੇ, ਕਿਉਂਕਿ ਪਹਿਲੇ ਆਰਬਿਟ ਵਿੱਚ ਸਿਰਫ ਦੋ ਇਲੈਕਟ੍ਰੋਨ ਹੀ ਆ ਸਕਦੇ ਹਨ, ਦੋ ਐਨ ਦੀ ਘਾਤ ਦੋ ਦੇ ਸੂਤਰ ਦੇ ਮੁਤਾਬਕ। ਠੀਕ ਹੈ ਨਾ। ਜਿਹੜਾ ਅਸੀਂ ਸੂਤਰ ਪੜ੍ਹਿਆ ਸੀਗਾ ਕਿ ਕਿਸੇ ਵੀ ਆਰਬਿਟ ਵਿੱਚ ਕਿੰਨੇ ਇਲੈਕਟ੍ਰੋਨ ਆਉਂਦੇ ਨੇ, ਤੇ ਉਹਦਾ ਜੋ ਸੂਤਰ ਹੈ ਦੋ ਐਨ ਦੀ ਘਾਤ ਦੋ। ਸੋ ਐਨ ਜੇ ਇੱਕ ਹੋਏਗਾ ਤੇ ਇੱਕ ਦੀ ਘਾਤ ਦੋ ਇੱਕ ਹੋਏਗਾ, ਸੋ ਦੋ ਗੁਣਾ ਇੱਕ ਇੱਕ। ਸੋ ਪਹਿਲੇ ਆਰਬਿਟ ਵਿੱਚ ਸਿਰਫ ਦੋ ਹੀ ਆ ਸਕਦੇ ਨੇ, ਤੇ ਹੀਲੀਅਮ ਨੂੰ ਛੱਡ ਕੇ ਜਿਹਦੇ ਕੋਲ ਇੱਕੋ ਹੀ ਆਰਬਿਟ ਹੈ ਜਿਹਦੇ 'ਚ ਦੋ ਹੁੰਦੇ ਨੇ, ਦੋ ਇਲੈਕਟ੍ਰੋਨ ਹਨ, ਤੇ ਉਹ ਵੀ ਪੂਰੇ ਹੋ ਗਏ, ਦੋ ਦੇ ਪੂਰੇ ਹੋ ਗਏ, ਤੇ ਉਹਨੂੰ ਹੋਰ ਕੋਈ ਲੈਣ ਦੇਣ ਦੀ ਲੋੜ ਨਹੀਂ ਹੈਗੀ। ਇਹਨੂੰ ਛੱਡ ਕੇ ਬਾਕੀ ਸਾਰੇ ਅਕਿਰਿਆਸ਼ੀਲ ਤੱਤਾਂ ਦੇ ਸਭ ਤੋਂ ਬਾਹਰੀ ਆਰਬਿਟਾਂ ਵਿੱਚ ਅੱਠ ਇਲੈਕਟ੍ਰੋਨ ਹਨ।
ਹੀਲੀਅਮ ਦੇ ਸਭ ਤੋਂ ਬਾਹਰੀ ਆਰਬਿਟ 'ਚ ਦੋ ਨੇ, ਕਿਉਂਕਿ ਇੱਕੋ ਹੀ ਆਰਬਿਟ ਹੈਗਾ। ਨਿਓਨ ਦੇ ਅੱਠ ਹੈਗੇ ਨੇ ਬਾਹਰ, ਆਰਗਨ ਦੇ ਵੀ ਅੱਠ ਹੈਗੇ ਨੇ। ਸੋ ਅੱਠ ਇਲੈਕਟ੍ਰੋਨ ਹਨ, ਭਾਵ ਅਸ਼ਟਕ ਪਹਿਲਾਂ ਹੀ ਬਣਿਆ ਹੋਇਆ ਹੈ। ਅਸ਼ਟਕ ਬਣਾਉਣ ਦੀ ਲੋੜ ਹੀ ਨਹੀਂ ਹੈਗੀ। ਜੇ ਸੱਤ ਹੁੰਦੇ ਤੇ ਇੱਕ ਲੈ ਕੇ ਅੱਠ ਬਣਾਉਣਾ ਸੀਗਾ, ਜੇ ਇੱਕ ਹੁੰਦਾ ਬਾਹਰ ਤੇ ਇੱਕ ਛੱਡ ਕੇ ਫਿਰ ਅੱਠ ਰਹਿ ਜਾਣੇ ਸੀਗੇ, ਹਨਾ। ਸੋ ਅਤੇ ਇਲੈਕਟ੍ਰੋਨਾਂ ਦੇ ਲੈਣ ਦੇਣ ਦੀ ਕੋਈ ਪ੍ਰਵਿਰਤੀ ਗੈਰ ਹਾਜ਼ਰ ਹੈ ਇਹਨਾਂ ਵਿੱਚ, ਅਕਿਰਿਆਸ਼ੀਲ ਹੈਗੇ ਨੇ। ਸੋ ਇਹਨਾਂ ਤੱਤਾਂ ਦੀ ਸੰਯੋਜਕਤਾ ਸਿਫਰ ਹੈ। ਠੀਕ ਹੈ ਜੀ। ਅਗਲਾ ਚਲਿਏ ਬਾਈਵਾਂ ਸਵਾਲ, ਪਰਮਾਣੂ ਸੰਖਿਆ ਜਿਹਨੂੰ ਕਹਿੰਦੇ Atomic Number ਕੀ ਹੈ? ਕਿਸੇ ਵੀ ਤੱਤ ਦੇ ਪਰਮਾਣੂ ਵਿੱਚ ਮੌਜੂਦ ਪ੍ਰੋਟੋਨਾਂ ਦੀ ਸੰਖਿਆ ਨੂੰ ਉਸ ਤੱਤ ਦੀ ਪਰਮਾਣੂ ਸੰਖਿਆ ਕਿਹਾ ਜਾਂਦਾ ਹੈ। ਜਿੰਨੇ ਪ੍ਰੋਟੋਨ ਹੋਣਗੇ ਉਨੀ ਉਹਦੀ ਪਰਮਾਣੂ ਸੰਖਿਆ ਹੋਏਗੀ। ਠੀਕ ਹੈ। ਅਸਲ ਵਿੱਚ ਤੱਤ ਆਪਣੇ ਨਾਭਿਕ ਵਿੱਚ, ਨਾਭਿਕ ਜਿਹਨੂੰ ਨਿਊਕਲੀਅਸ ਕਹਿੰਦੇ ਆ, ਵਿੱਚ ਮੌਜੂਦ ਪ੍ਰੋਟੋਨਾਂ ਦੀ ਸੰਖਿਆ ਨਾਲ ਹੀ ਪਰਿਭਾਸ਼ਿਤ ਕੀਤੇ ਜਾਂਦੇ ਹਨ, ਜਾਂ ਤੱਤ ਦੀ ਪਰਮਾਣੂ ਸੰਖਿਆ ਉਸ ਦੀ ਨਿਵੇਕਲੀ ਪਛਾਣ ਹੁੰਦੀ ਹੈ। ਬੱਚੋ ਬੜਾ ਮਹੱਤਵਪੂਰਨ ਹੈ, ਮਤਲਬ ਕੋਈ ਵੀ ਦੋ ਤੱਤ ਵੱਖਰੇ ਵੱਖਰੇ ਨਹੀਂ ਹੋਣਗੇ ਜਿਨ੍ਹਾਂ ਦੀ ਪਰਮਾਣੂ ਸੰਖਿਆ ਇੱਕੋ ਜਿਹੀ ਹੋਵੇ। ਹਰ ਤੱਤ ਦੀ ਆਪਣੀ ਆਪਣੀ ਪਰਮਾਣੂ ਸੰਖਿਆ ਹੈ। ਸੋ ਇਸ ਕਰਕੇ ਪਰਮਾਣੂ ਸੰਖਿਆ ਹਰ ਤੱਤ ਦੀ ਆਪਣੀ ਇੱਕ ਨਿਵੇਕਲੀ ਪਛਾਣ ਹੈ। ਇਸ ਨੂੰ Z ਦੇ ਨਾਲ ਦਰਸਾਇਆ ਜਾਂਦਾ ਹੈ। ਇਹਦਾ ਸੰਕੇਤ Atomic Number ਵੱਡਾ ਲਿਖਣ ਦੀ ਬਜਾਏ ਇਕੱਲਾ ਅਸੀਂ ਜਿਹੜੇ Z ਲਿਖਦੇ ਹਾਂ, ਇਹਦਾ ਮਤਲਬ ਐਟੋਮਿਕ ਨੰਬਰ ਦੀ ਗੱਲ ਹੋ ਰਹੀ ਹੈ, ਮਤਲਬ ਇਹ ਪਰਮਾਣੂ ਸੰਖਿਆ ਦੀ ਗੱਲ ਹੋ ਰਹੀ। ਕਿਸੇ ਤੱਤ ਦੇ ਸਾਰੇ ਪਰਮਾਣੂਆਂ ਦੀ ਪਰਮਾਣੂ ਸੰਖਿਆ ਇੱਕ ਸਮਾਨ ਹੁੰਦੀ ਹੈ। ਹੁਣ ਇੱਕ ਕੋਈ ਤੁਸੀਂ ਕੋਈ ਪਦਾਰਥ ਲੈ ਲਓ, ਦਸ ਗ੍ਰਾਮ ਲੈ ਲਓ, ਪੰਜ ਗ੍ਰਾਮ ਲੈ ਲਓ, ਉਹ 'ਚ ਲੱਖਾਂ ਕਰੋੜਾਂ ਅਰਬਾਂ ਖਰਬਾਂ ਪਰਮਾਣੂ ਹੋਣਗੇ। ਜੇ ਇੱਕ ਤੱਤ ਹੈ ਤੇ ਉਹਦੇ ਜਿੰਨਾ ਪਰ ਜਿਹੜੇ ਪਰਮਾਣੂ ਮਰਜ਼ੀ ਲੈ ਲਓ ਲੱਖਾਂ ਕਰੋੜਾਂ ਚੋਂ, ਸਾਰੇ ਪਰਮਾਣੂਆਂ ਦੀ ਪਰਮਾਣੂ ਸੰਖਿਆ ਇੱਕੋ ਹੀ ਹੋਏਗੀ। ਮਸਲਨ ਹਾਈਡਰੋਜਨ ਦੇ ਨਾਭਿਕ ਵਿੱਚ ਇੱਕ ਪ੍ਰੋਟੋਨ ਹੈ ਤੇ ਉਸਦੀ ਪਰਮਾਣੂ ਸੰਖਿਆ ਇੱਕ ਹੈ। ਇਸੇ ਤਰ੍ਹਾਂ ਛੇ ਪ੍ਰੋਟੋਨਾਂ ਵਾਲੇ ਤੱਤ ਕਾਰਬਨ ਦੀ ਪਰਮਾਣੂ ਸੰਖਿਆ ਛੇ ਹੈ। ਠੀਕ ਹੈ। ਹੁਣ ਆ ਗਿਆ ਤੇਈਵਾਂ, ਪੁੰਜ ਸੰਖਿਆ Mass Number ਕੀ ਹੈ? ਇਹ ਦੋਨਾਂ ਨੂੰ ਰਲਾ ਕੇ ਪੜ੍ਹਨਾ ਬੱਚਿਓ, ਤੇ ਇਹ ਦੋਨਾਂ ਬਾਰੇ ਪਤਾ ਹੋਣਾ ਚਾਹੀਦਾ ਕਿ ਇਹ ਪਰਮਾਣੂ ਸੰਖਿਆ ਕਿਹੜੀ ਹੁੰਦੀ ਹੈ ਤੇ ਪੁੰਜ ਸੰਖਿਆ ਕਿਹੜੀ ਹੁੰਦੀ ਹੈ। ਨਾਭਿਕ ਜਿਹਨੂੰ ਨਿਊਕਲੀਅਸ ਕਹਿੰਦੇ ਆ, ਵਿੱਚ ਮੌਜੂਦ ਹੋਣ ਕਰਕੇ ਪ੍ਰੋਟੋਨਾਂ ਅਤੇ ਨਿਊਟ੍ਰੋਨਾਂ ਨੂੰ ਸਾਂਝੇ ਤੌਰ ਤੇ ਨਿਊਕਲੀਓਨ ਕਿਹਾ ਜਾਂਦਾ ਹੈ। ਇਹ ਵੀ ਯਾਦ ਰੱਖਣਾ ਹੈ, ਕਿਉਂਕਿ ਅੱਧੇ ਅੱਧੇ ਨੰਬਰ ਦਾ ਜਾਂ ਖਾਲੀ ਸਥਾਨ ਭਰੋ ਦਾ ਇੱਦਾਂ ਦੇ ਸਵਾਲ ਆ ਸਕਦੇ ਨੇ ਕਿ ਨਾਭਿਕ ਵਿੱਚ ਜਿਹੜੇ ਕਣ ਹੁੰਦੇ ਨੇ ਉਹਨਾਂ ਨੂੰ ਸਾਂਝੇ ਤੌਰ ਤੇ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਨਿਊਕਲੀਓਨ ਕਿਹਾ ਜਾਂਦਾ ਹੈ। ਨਿਊਕਲੀਅਸ ਤੋਂ ਬਣਿਆ ਨਿਊਕਲੀਓਨ, ਕਿਉਂਕਿ ਇਲੈਕਟ੍ਰੋਨ ਤੇ ਨਿਊਕਲੀਅਸ ਦੇ ਆਲੇ ਦੁਆਲੇ ਗੇੜਾ ਮਾਰਦੇ ਨੇ ਔਰਬਿਟਾਂ ਦੇ ਵਿੱਚ, ਤੇ ਨਿਊਕਲੀਅਸ ਵਿੱਚ ਨਾਭਿਕ ਵਿੱਚ ਪ੍ਰੋਟੋਨ ਵੀ ਹੁੰਦੇ ਨੇ, ਨਿਊਟਰੋਨ ਵੀ ਹੁੰਦੇ ਨੇ, ਤੇ ਪ੍ਰੋਟੋਨ ਨਿਊਟਰੋਨ ਦੋਨਾਂ ਨੂੰ ਸਾਂਝੇ ਤੌਰ ਤੇ ਅਸੀਂ ਨਿਊਕਲੀਓਨ ਕਹਿੰਦੇ ਹਾਂ। ਕਿਸੇ ਤੱਤ ਦੇ ਪਰਮਾਣੂ ਵਿੱਚ ਨਿਊਕਲੀਆਨਾਂ ਦੀ ਕੁੱਲ ਸੰਖਿਆ ਨੂੰ ਉਸ ਤੱਤ ਦੀ ਪੁੰਜ ਸੰਖਿਆ ਕਹਿੰਦੇ ਹਨ। ਸੋ ਬੱਚਿਓ, ਪਰਮਾਣੂ ਸੰਖਿਆ ਹੋ ਗਈ ਇਕੱਲੀ ਪ੍ਰੋਟੋਨਾਂ ਦੀ ਸੰਖਿਆ, ਤੇ ਨਿਊਕਲੀਆਨਾਂ ਤੇ ਜਿਹੜੇ ਪੁੰਜ ਸੰਖਿਆ ਹੋ ਗਈ ਨਿਊਟਰੋਨ ਨਾਲ ਜੋੜ ਦੇਣੇ ਨੇ ਪ੍ਰੋਟੋਨ ਦੇ ਵਿੱਚ, ਠੀਕ ਹੈ ਨਾ, ਉਹ ਹੋ ਗਈ ਪੁੰਜ ਸੰਖਿਆ।
ਇਸ ਨੂੰ A ਨਾਲ ਦਰਸਾਇਆ ਜਾਂਦਾ ਹੈ, ਇਹਨੂੰ A ਕਰਕੇ ਲਿਖਦੇ ਹਾਂ। ਮਿਸਾਲ ਵਜੋਂ ਕਾਰਬਨ ਦੀ ਪੁੰਜ ਸੰਖਿਆ ਬਾਰਾਂ ਹੈ ਕਿਉਂਕਿ ਉਸਦੇ ਪਰਮਾਣੂ ਵਿੱਚ ਛੇ ਪ੍ਰੋਟੋਨ ਅਤੇ ਛੇ ਨਿਊਟਰੋਨ ਹਨ। ਪਰਮਾਣੂ ਨੂੰ ਪੁੰਜ ਸੰਖਿਆ, ਤੱਤ ਦਾ ਸੰਕੇਤ ਅਤੇ ਪਰਮਾਣੂ ਸੰਖਿਆ ਰਾਹੀਂ ਹੇਠ ਲਿਖੇ ਮੁਤਾਬਕ ਦਰਸਾਇਆ ਜਾਂਦਾ ਹੈ। ਪੂਰੇ ਪਰਮਾਣੂ ਨੂੰ, ਕਿਸੇ ਤੱਤ ਦੇ ਪਰਮਾਣੂ ਨਾਲ ਪੂਰਾ ਉਹਦਾ ਮੁਕੰਮਲ ਜਾਣਕਾਰੀ ਦੇਣੀ ਹੋਵੇ ਤੇ ਅਸੀਂ ਤੁਹਾਨੂੰ ਦੱਸਦੇ ਹਾਂ ਅੱਗੇ ਕਿ ਉਹਨੂੰ ਕਿਵੇਂ ਪੇਸ਼ ਕੀਤਾ ਜਾਂਦਾ ਹੈ। ਉਹ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਹੈ। ਇੱਥੇ ਲਿਖਣਾ ਹੈ ਤੱਤ ਦਾ ਪ੍ਰਤੀਕ ਜੋ ਉਹਦਾ ਸੰਕੇਤ ਹੈਗਾ, ਖੱਬੇ ਪਾਸੇ ਉੱਤੇ ਲਿਖਣੀ ਹੈ ਪੁੰਜ ਸੰਖਿਆ ਤੇ ਥੱਲੇ ਖੱਬੇ ਪਾਸੇ ਲਿਖਣੀ ਹੈ ਪਰਮਾਣੂ ਸੰਖਿਆ। ਇਹ ਦੇਖੋ, ਦੋ ਮੈਂ ਤੁਹਾਨੂੰ ਉਦਾਹਰਨ ਤਿੰਨ ਦੇ ਦਿੱਤੇ ਨੇ। ਮਸਲਨ ਨਾਈਟ੍ਰੋਜਨ ਨੂੰ N, ਇਹ ਨਾਈਟ੍ਰੋਜਨ ਦਾ ਸੰਕੇਤ ਹੈਗਾ, ਤੇ ਸੱਤ ਕੀ ਹੈਗਾ ਬੱਚਿਓ? ਪਰਮਾਣੂ ਸੰਖਿਆ, ਤੇ ਚੌਦਾਂ ਕੀ ਹੈਗਾ? ਪੁੰਜ ਸੰਖਿਆ। ਕਾਰਬਨ ਨੂੰ ਇੱਦਾਂ ਲਿਖਾਂਗੇ C ਤੇ ਥੱਲੇ ਛੇ ਜੋ ਉਹਦੀ ਪਰਮਾਣੂ ਸੰਖਿਆ ਹੈ ਤੇ ਉੱਤੇ ਬਾਰਾਂ ਜਿਹੜੀ ਹੈ ਪੁੰਜ ਸੰਖਿਆ ਹੈ। ਇਸ ਤਰ੍ਹਾਂ ਫਲੋਰੀਨ ਨੂੰ F, fluorine ਦਾ F ਹੁੰਦਾ ਸੰਕੇਤ, ਥੱਲੇ ਨੌ ਜੋ ਪਰਮਾਣੂ ਸੰਖਿਆ ਹੈ, ਉੱਨੀ ਜਿਹੜਾ ਹੈ ਉਹ ਪੁੰਜ ਸੰਖਿਆ ਹੈ ਦੇ ਰੂਪ ਵਿੱਚ ਲਿਖਿਆ ਜਾਂਦਾ ਹੈ। ਤੇ ਬੱਚਿਓ, ਇੱਧਰੋਂ ਸਾਨੂੰ ਪਤਾ ਲੱਗਦਾ ਕਿ ਜੇ ਸਾਨੂੰ ਇੱਦਾਂ ਦਿੱਤਾ ਹੋਵੇ ਤੇ ਅਸੀਂ ਨਿਊਟਰੋਨ ਦੀ ਸੰਖਿਆ ਪਤਾ ਲਗਾ ਸਕਦੇ ਹਾਂ। ਇਸ ਤਰ੍ਹਾਂ ਨਿਊਟਰੋਨਾਂ ਦੀ ਸੰਖਿਆ ਬਰਾਬਰ ਪੁੰਜ ਸੰਖਿਆ ਘਟਾ ਘਟਾਓ ਪਰਮਾਣੂ ਸੰਖਿਆ। ਸੋ ਇੱਦਾਂ ਸਵਾਲ ਵੀ ਆ ਸਕਦਾ ਹੈ ਵੀ ਇਹ ਤਿੰਨ ਤੱਤ ਦਿੱਤੇ ਹੋਏ ਨੇ ਤੇ ਇਹਨਾਂ ਵਿੱਚ ਦੱਸੋ ਨਿਊਟਰੋਨ ਕਿੰਨੇ ਹੈਗੇ ਨੇ। ਤੇ ਬੱਚਿਓ, ਇਹ ਚੌਦਾਂ ਚੋਂ ਸੱਤ ਘਟਾਤਾ ਸੱਤ ਨਿਊਟਰੋਨ, ਬਾਰਾਂ ਚੋਂ ਛੇ ਘਟਾਤਾ ਛੇ ਨਿਊਟਰੋਨ, ਉੱਨੀ ਚੋਂ ਨੌ ਘਟਾਤਾ ਦਸ, ਦਸ ਨਿਊਟਰੋਨ। ਸੋ ਇਹ ਜਿਹੜਾ ਹੈ ਉੱਪਰਲਾ, ਇਹ ਨਿਊਟਰੋਨ ਜਮ੍ਹਾਂ ਪ੍ਰੋਟੋਨ ਦੀ ਗਿਣਤੀ ਹੈ ਤੇ ਥੱਲੇ ਇਕੱਲਾ ਪ੍ਰੋਟੋਨ ਦੀ ਗਿਣਤੀ ਹੈ। ਸੋ ਕੁਦਰਤੀ ਗੱਲ ਹੈ, ਪ੍ਰੋਟੋਨ ਚੋਂ ਜਿਹੜੇ ਇਹ ਪ੍ਰੋਟੋਨ ਜਮ੍ਹਾਂ ਨਿਊਟਰੋਨ ਘਟਾਵਾਂਗੇ ਤੇ ਇਕੱਲੇ ਨਿਊਟਰੋਨ ਦੀ ਸਾਡੇ ਕੋਲ ਸੰਖਿਆ ਜਿਹੜੀ ਹੈ ਉਹ ਆ ਜਾਏਗੀ। ਠੀਕ ਹੈ, ਅਗਲਾ ਆ ਗਿਆ ਸਮਸਥਾਨਕ ਆਈਸੋਟੋਪਸ ਬਾਰੇ ਸੰਖੇਪ ਜਾਣਕਾਰੀ ਲਿਖੋ। ਹੁਣ ਬੱਚਿਓ, ਮੈਂ ਤੁਹਾਨੂੰ ਦੱਸਾਂ ਆਈਸੋਟੋਪ ਸ਼ਬਦ ਕਿੱਥੋਂ ਆਇਆ। ਆਈਸੋ ਦਾ ਮਤਲਬ ਹੁੰਦਾ ਹੈ ਹਮੇਸ਼ਾ ਸਮਾਨ, ਬਰਾਬਰ, ਤਾਂ ਹੀ ਇੱਥੇ ਸ਼ਬਦ ਵਰਤਿਆ ਸਮ। ਤੇ ਟੋਪਸ ਜਿਹੜਾ ਸ਼ਬਦ ਹੈ ਟੋਪੋਸ ਤੋਂ ਨਿਕਲਿਆ, ਗ੍ਰੀਸ ਗ੍ਰੀਕ ਸ਼ਬਦ ਹੈ ਟੋਪੋਸ। ਟੋਪੋਸ ਮਤਲਬ ਹੁੰਦਾ ਥਾਂ, ਇੱਥੇ ਵੀ ਲਿਖਿਆ ਸਥਾਨਕ, ਭਾਵ ਇੱਕੋ ਥਾਂ ਤੋਂ ਮਿਲਣ ਵਾਲੀ ਬਰਾਬਰ ਦੀ ਚੀਜ਼, ਇੱਕੋ ਥਾਂ ਤੇ ਹੋਣ ਵਾਲੇ ਚੀਜ਼ਾਂ। ਠੀਕ ਹੈ, ਸੋ ਸਮਸਥਾਨਕ ਆਈਸੋਟੋਪਸ, ਇੱਕੋ ਥਾਂ ਤੋਂ ਮਿਲਣ ਵਾਲੀ। ਸੋ ਇਹ ਕੀ ਹੁੰਦਾ ਹੈ? ਸਮਸਥਾਨਕ ਇੱਕੋ ਹੀ ਤੱਤ ਦੇ ਵੱਖ-ਵੱਖ ਪੁੰਜ ਸੰਖਿਆ ਵਾਲੇ ਪਰਮਾਣੂ ਹੁੰਦੇ ਹਨ। ਮਤਲਬ ਕੀ ਹੈ ਬੱਚਿਓ, ਬੜੀ ਰੋਚਕ ਚੀਜ਼ ਹੈ, ਇਹਨੂੰ ਧਿਆਨ ਨਾਲ ਹੁਣ ਪੜ੍ਹਨਾ ਹੈ, ਧਿਆਨ ਨਾਲ ਸੁਣਨਾ ਹੈ। ਇੱਥੇ ਪੁੰਜ ਸੰਖਿਆ ਦੀ ਗੱਲ ਨਹੀਂ ਹੋ ਰਹੀ, ਪੁੰਜ ਸੰਖਿਆ ਵੱਖ-ਵੱਖ ਹੈਗੀ ਹੈ, ਪਰ ਪਰਮਾਣੂ ਇਹ ਵੱਖ-ਵੱਖ ਪੁੰਜ ਸੰਖਿਆ ਵਾਲੇ ਇੱਕੋ ਤੱਤ ਦੇ ਵੱਖ-ਵੱਖ ਪੁੰਜ ਸੰਖਿਆ ਵਾਲੇ ਪਰਮਾਣੂ ਹੁੰਦੇ ਹਨ। ਠੀਕ ਹੈ, ਪੁੰਜ ਸੰਖਿਆ ਵੱਖਰੀ ਹੋ ਜਾਂਦੀ ਹੈ ਪਰ ਪਰਮਾਣੂ ਸੰਖਿਆ ਇੱਕੋ ਰਹਿੰਦੀ ਹੈ, ਕਿਉਂਕਿ ਪਰਮਾਣੂ ਸੰਖਿਆ ਹਰ ਤੱਤ ਦੀ ਪਛਾਣ ਹੁੰਦੀ ਹੈ। ਸੋ ਇਹ ਕਿ ਇੱਕੋ ਹੀ ਤੱਤ, ਜੇ ਅਸੀਂ ਗੱਲ ਕਰ ਰਹੇ ਹਾਂ ਇੱਕੋ ਹੀ ਤੱਤ, ਇਹਦਾ ਮਤਲਬ ਕੀ ਹੈ? ਪਰਮਾਣੂ ਸੰਖਿਆ ਇੱਕੋ ਹੀ ਹੋਏਗੀ ਤੇ ਵੱਖਰਾ ਕੀ ਹੋਏਗਾ? ਪੁੰਜ ਸੰਖਿਆ। ਤੇ ਬੱਚਿਓ, ਪੁੰਜ ਸੰਖਿਆ 'ਚ ਵਖਰੇਵਾਂ ਕਿਹਦੇ ਕਰਕੇ ਆਏਗਾ ਜੇ ਪ੍ਰੋਟੋਨ ਇੱਕੋ ਨੇ? ਤੇ ਇਹਦਾ ਮਤਲਬ ਇਹ ਹੁੰਦਾ ਹੈ ਆਈਸੋਟੋਪ ਦੇ ਵਿੱਚ, ਸਮਸਥਾਨਕ ਵਿੱਚ ਨਿਊਟਰੋਨਾਂ ਦੀ ਗਿਣਤੀ ਵੱਖਰੀ ਹੋ ਜਾਂਦੀ ਹੈ। ਇਹ ਦੇਖੋ, ਭਾਵ ਉਹਨਾਂ ਦੀ ਪਰਮਾਣੂ ਸੰਖਿਆ ਸਮਾਨ ਪਰ ਪੁੰਜ ਸੰਖਿਆ ਅਸਮਾਨ ਹੁੰਦੀ ਹੈ। ਨਿਸ਼ਚਿਤ ਤੌਰ ਤੇ ਇਹ ਫਰਕ ਨਿਊਟਰੋਨਾਂ ਦੀ ਗਿਣਤੀ ਵੱਖ-ਵੱਖ ਹੋਣ ਕਰਕੇ ਹੁੰਦਾ ਹੈ, ਉਹਦੇ ਕਰਕੇ ਹੋਏਗਾ, ਹਨਾ। ਬਹੁਤ ਸਾਰੇ ਤੱਤ ਆਪਣੇ ਸਮਸਥਾਨਕਾਂ ਦੇ ਮਿਸ਼ਰਣ ਦੇ ਰੂਪ ਵਿੱਚ ਕੁਦਰਤ 'ਚ ਮਿਲਦੇ ਹਨ। ਤੱਤ ਦਾ ਹਰੇਕ ਸਮਸਥਾਨਕ ਇੱਕ ਸ਼ੁੱਧ ਸ਼ੁੱਧ ਪਦਾਰਥ ਹੁੰਦਾ ਹੈ। ਇਹ ਕੋਈ ਅਸ਼ੁੱਧਤਾ ਨਹੀਂ ਹੈਗੀ, ਸਿਰਫ ਨਿਊਟਰੋਨਾਂ ਦੀ ਗਿਣਤੀ ਨਾਲ ਫਰਕ ਪੈਂਦਾ ਹੈ, ਪਰ ਉਹ ਪਦਾਰਥ ਸ਼ੁੱਧ ਹੁੰਦਾ ਹੈ। ਤੇ ਸਮਸਥਾਨਕਾਂ ਦੇ ਰਸਾਇਣਿਕ ਗੁਣ ਸਮਾਨ ਹੁੰਦੇ ਹਨ। ਕਿਉਂ ਸਮਾਨ ਹੁੰਦੇ ਨੇ? ਕਿਉਂਕਿ ਇੱਕੋ ਹੀ ਤੱਤ ਹੈ, ਪਰਮਾਣੂ ਸੰਖਿਆ ਇੱਕੋ ਹੀ ਹੈਗੀ ਹੈ ਤੇ ਪਰਮਾਣੂ ਸੰਖਿਆ ਹੀ ਰਸਾਇਣਿਕ ਗੁਣਾਂ ਨੂੰ ਤੈਅ ਕਰਦੀ ਹੈ। ਸੋ ਸਮਸਥਾਨਕਾਂ ਦੇ ਰਸਾਇਣਿਕ ਗੁਣ ਸਮਾਨ ਹੁੰਦੇ ਹਨ, ਪਰ ਉਹਨਾਂ ਦੇ ਭੌਤਿਕ ਗੁਣਾਂ ਵਿੱਚ ਫਰਕ ਹੁੰਦਾ ਹੈ। ਤੇ ਭੌਤਿਕ ਗੁਣਾਂ 'ਚ ਫਰਕ ਕਾਹਦੇ ਲਈ ਆ ਜਾਂਦਾ ਹੈ? ਕਿਉਂਕਿ ਉਹਨਾਂ ਦੀ ਪੁੰਜ ਸੰਖਿਆ ਵੱਖਰੀ ਹੋ ਜਾਂਦੀ ਹੈ, ਭਾਵ ਨਿਊਟਰੋਨਾਂ ਦੀ ਗਿਣਤੀ ਵਿੱਚ ਫਰਕ ਆ ਜਾਂਦਾ ਹੈ। ਦੇਖੋ, ਹੁਣ ਅਸੀਂ ਤੁਹਾਨੂੰ ਉਦਾਹਰਨ ਦਿੰਦੇ ਹਾਂ, ਥੋੜ੍ਹੇ ਮਿਸਾਲਾਂ। ਕਹਿੰਦੇ ਸਮਸਥਾਨਕਾਂ ਦੀਆਂ ਕੁਝ ਮਿਸਾਲਾਂ ਦਿਓ। ਸੋ ਬੱਚਿਓ, ਅਸੀਂ ਤਿੰਨ ਮਿਸਾਲਾਂ ਲੈਂਦੇ ਹਾਂ, ਉਹਨਾਂ ਗੱਲ ਤੁਹਾਨੂੰ ਚੰਗੀ ਤਰ੍ਹਾਂ ਸਪਸ਼ਟ ਹੋ ਜਾਏਗੀ। ਸਮਸਥਾਨਕਾਂ ਦੀਆਂ ਕੁਝ ਮਿਸਾਲਾਂ ਇਸ ਤਰ੍ਹਾਂ ਹਨ। ਅੱਗੇ ਮੈਂ ਇਹਦਾ ਜਿਹੜਾ ਬਣਤਰ ਹੈਗੀ ਹੈ ਚਿੱਤਰ ਰਾਹੀਂ ਐਟਮ ਦੀ, ਪਰਮਾਣੂ ਦੀ, ਸਮਸਥਾਨਕਾਂ ਦੀ, ਉਹ ਵੀ ਤੁਹਾਨੂੰ ਸਮਝਾਵਾਂਗਾ। ਹਾਈਡਰੋਜਨ ਪਰਮਾਣੂ ਦੀਆਂ ਤਿੰਨ ਸਮਸਥਾਨਕ ਕਿਸਮਾਂ ਹਨ। ਇੱਕ ਹੈਗੀ ਹੈ ਪ੍ਰੋਟੀਅਮ, ਉਹਦਾ ਨਾਮ ਹੈ ਪ੍ਰੋਟੀਅਮ। ਉਹਦੇ ਵਿੱਚ ਬੱਚਿਓ ਇੱਕ ਪ੍ਰੋਟੋਨ, ਇਹ ਦੇਖੋ, ਇੱਕ ਪੁੰਜ ਸੰਖਿਆ ਵੀ ਇੱਕ ਤੇ ਪਰਮਾਣੂ ਸੰਖਿਆ ਵੀ ਇੱਕ। ਹੁਣ ਬੱਚਿਓ, ਜੇ ਮੈਂ ਇਹ 'ਚ ਪਤਾ ਲਗਾਉਣਾ ਹੋਵੇ ਕਿੰਨੇ ਨਿਊਟਰੋਨ ਹੈਗੇ ਨੇ, ਤੇ ਇੱਕ ਚੋਂ ਇੱਕ ਗਿਆ ਸਿਫਰ, ਭਾਵ ਪ੍ਰੋਟੀਅਮ ਦੇ ਵਿੱਚ ਕੋਈ ਨਿਊਟਰੋਨ ਨਹੀਂ ਹੁੰਦਾ। ਸੋ ਪ੍ਰੋਟੀਅਮ ਇੱਕ ਇਹੋ ਜਿਹਾ ਤੱਤ ਹੈ ਜਿਹਦੇ ਪਰਮਾਣੂ ਵਿੱਚ ਕੋਈ ਨਿਊਟਰੋਨ ਨਹੀਂ ਹੁੰਦਾ। ਇਹ ਦੇਖੋ, ਇਹ 'ਚ ਮਤਲਬ ਕਿ ਇੱਕ ਇੱਕ ਹੈਗਾ ਆਪਣਾ ਪ੍ਰੋਟੋਨ ਤੇ ਇੱਕ ਪ੍ਰੋਟੋਨ, ਇੱਥੇ ਵੀ ਇੱਕ ਤੇ ਇੱਥੇ ਵੀ ਇੱਕ, ਕੋਈ ਨਿਊਟਰੋਨ ਨਹੀਂ ਹੁੰਦਾ। ਤੇ ਇੱਕ ਇਲੈਕਟ੍ਰੋਨ ਤੇ ਬਾਹਰ ਗੇੜਾ ਲਾਣਾ ਹੀ ਲਾਣਾ ਉਹਨੇ, ਹਨਾ। ਜਿਹੜੇ ਇਲੈਕਟ੍ਰੋਨ ਨੇ ਉਹ ਉਹਦੀ ਗਿਣਤੀ ਪ੍ਰੋਟੋਨਾਂ ਦੇ ਬਰਾਬਰ ਹੁੰਦੀ ਹੈ। ਦੂਜਾ ਇਹਦਾ ਸਮਸਥਾਨਕ ਹੁੰਦਾ ਡਿਟਿਊਰੀਅਮ ਹੈ, ਉਹ ਵੀ ਹਾਈਡਰੋਜਨ ਹੀ, ਪਰ ਇਹਨੂੰ ਐਚ ਟੂ ਤੇ ਵਨ ਕਰਕੇ ਲਿਖਿਆ ਜਾਂਦਾ ਜਾਂ ਡੀ ਕਰਕੇ ਲਿਖਿਆ ਜਾਂਦਾ ਹੈ। ਇਹ 'ਚ ਫਰਕ ਕੀ ਆ ਗਿਆ? ਦੇਖੋ, ਪੁੰਜ ਸੰਖਿਆ ਹੋ ਗਈ ਦੋ ਹੋ ਗਈ ਹੁਣ, ਭਾਵ ਵਿੱਚ ਇੱਕ ਇੱਕ ਨਿਊਟਰੋਨ ਐਡ ਹੋ ਗਿਆ। ਅਤੇ ਟ੍ਰੀਟੀਅਮ, ਡਿਟਿਊਰੀਅਮ ਮੈਨੇ ਬੱਚੋ ਡੀ ਤੋਂ ਯਾਦ ਰੱਖੋ ਦੋ ਤੇ ਟੀ ਤੋਂ ਤਿੰਨ, ਤੱਤਾ, ਠੀਕ ਹੈ। ਟਰਾਈ ਜਿੱਥੇ ਆ ਜਾਂਦਾ ਹੈ ਥ੍ਰੀ, ਡਾਈ ਜਿੱਥੇ ਆ ਜਾਂਦਾ ਹੈ ਦੋ। ਸੋ ਟ੍ਰੀਟੀਅਮ ਹੁਣ ਇੱਥੇ ਹੈਗਾ ਤਿੰਨ, ਹੁਣ ਇਹਦੀ ਪੁੰਜ ਸੰਖਿਆ ਕਿੰਨੀ ਹੋ ਗਈ? ਤਿੰਨ, ਭਾਵ ਵਿੱਚ ਦੋ ਨਿਊਟਰੋਨ ਹੋ ਗਏ। ਇਹ 'ਚ ਜ਼ੀਰੋ ਨਿਊਟਰੋਨ, ਇਹ 'ਚ ਇੱਕ ਨਿਊਟਰੋਨ, ਇਹ 'ਚ ਦੋ ਨਿਊਟਰੋਨ, ਦੋ ਜਮਾ ਇੱਕ ਪ੍ਰੋਟੋਨ ਤਿੰਨ ਬਣ ਗਿਆ, ਇੱਥੇ ਇੱਕ ਪ੍ਰੋਟੋਨ। ਹੁਣ ਦੇਖੋ, ਇਹ ਵੀ ਇੱਕ, ਇਹ ਵੀ ਇੱਕ ਤੇ ਇਹ ਵੀ ਇੱਕ, ਭਾਵ ਪਰਮਾਣੂ ਸੰਖਿਆ ਇੱਕੋ ਹੀ ਹੈਗੀ ਹੈ ਤੇ ਹਰੇਕ ਦੀ ਪਰਮਾਣੂ ਸੰਖਿਆ ਇੱਕ ਹੈ, ਪਰ ਪੁੰਜ ਸੰਖਿਆ ਕ੍ਰਮਵਾਰ ਇੱਕ, ਦੋ, ਸੌਰੀ, ਇੱਕ, ਦੋ ਤੇ ਤਿੰਨ ਹੈ। ਕਾਰਬਨ ਦੇ ਦੋ ਸਮਸਥਾਨਕ, ਕਾਰਬਨ ਬਾਰਾਂ ਛੇ ਭਾਵ ਪੁੰਜ ਸੰਖਿਆ ਬਾਰਾਂ ਤੇ ਪਰਮਾਣੂ ਸੰਖਿਆ ਛੇ ਅਤੇ ਕਾਰਬਨ ਚੌਦਾਂ ਛੇ ਭਾਵ ਪਰਮਾਣੂ ਸੰਖਿਆ ਇਹ ਪੁੰਜ ਸੰਖਿਆ ਚੌਦਾਂ, ਪਰਮਾਣੂ ਸੰਖਿਆ ਛੇ। ਇਸੇ ਤਰ੍ਹਾਂ ਕਲੋਰੀਨ ਦੇ ਦੋ ਸਮਸਥਾਨਕ ਹਨ। ਕਲੋਰੀਨ ਹੈ ਦੇਖੋ ਪੈਂਤੀ ਤੇ ਸਤਾਰਾਂ, ਫਿਰ ਸੈਂਤੀ ਤੇ ਸਤਾਰਾਂ। ਠੀਕ ਹੈ ਜੀ, ਅੱਗੇ ਚਲੀਏ। ਇਹ ਦੇਖੋ ਬੱਚਿਓ, ਚਿੱਤਰਾਂ ਰਾਹੀਂ ਤੁਹਾਨੂੰ ਸਮਝਾਉਂਦੇ ਹਾਂ। ਇਹ ਹੈਗਾ ਪ੍ਰੋਟੀਅਮ, ਇੱਕ ਪ੍ਰੋਟੋਨ, ਇੱਕ ਇਲੈਕਟ੍ਰੋਨ ਤੇ ਜ਼ੀਰੋ ਨਿਊਟਰੋਨ। ਫਿਰ ਆ ਗਿਆ ਡਿਊਟੀਰੀਅਮ, ਇੱਕ ਪ੍ਰੋਟੋਨ, ਇੱਕ ਨਿਊਟਰੋਨ ਤੇ ਇੱਕ ਇਲੈਕਟ੍ਰੋਨ, ਤੇ ਇਲੈਕਟ੍ਰੋਨ ਤੇ ਇੱਕ ਹੀ ਰਹਿਣਾ। ਇਹ ਦੇਖੋ ਪੀ ਇੱਕ, ਈ ਇੱਕ ਤੇ ਐਨ ਇੱਕ। ਟ੍ਰੀਟੀਅਮ, ਇਹ ਦੇਖੋ ਇੱਕ ਪ੍ਰੋਟੋਨ ਤੇ ਦੋ ਨਿਊਟਰੋਨ ਹੋ ਗਏ, ਦੋ ਐਨ, ਐਨ ਦੋ, ਇਲੈਕਟ੍ਰੋਨ ਇੱਕ, ਪ੍ਰੋਟੋਨ ਇੱਕ। ਇਹ ਦੇਖੋ, ਇਹ ਹੈਗਾ ਬੱਚਿਓ, ਚਿੱਤਰ ਰਾਹੀਂ ਵੀ ਇੱਦਾਂ ਅਸੀਂ ਸਮਝ ਸਕਦੇ ਹਾਂ। ਇੱਕ ਹੋਰ ਉਦਾਹਰਨ ਲੈ ਲੈਂਦੇ ਹਾਂ ਕਾਰਬਨ ਦੀ। ਕਲੋਰੀਨ ਦੀ ਮੈਂ ਨਹੀਂ ਲੈ ਰਿਹਾ, ਉਹ ਇੱਦਾਂ ਬਣਾਉਣੀ ਹੈ ਤੁਸੀਂ। ਸੋ ਬਾਰਾਂ ਤੇ ਛੇ, ਚੌਦਾਂ ਤੇ ਛੇ। ਇਹ ਦੇਖੋ, ਇਹ ਛੇ ਪ੍ਰੋਟੋਨ, ਛੇ ਨਿਊਟਰੋਨ। ਇਹ ਦੇਖੋ, ਤੇ ਇਲੈਕਟ੍ਰੋਨ ਵੀ ਛੇ ਹੀ ਹੋਣਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇੱਥੇ ਬਾਹਰ ਚਾਰ, ਅੰਦਰ ਦੋ। ਤੇ ਹੁਣ ਬੱਚਿਓ ਇੱਥੇ ਪ੍ਰੋਟੋਨ ਨਿਊਟਰੋਨ ਹੋ ਗਏ ਅੱਠ। ਇਹ ਦੇਖੋ, ਇਹ ਇੱਥੇ ਨਿਊਟਰੋਨ ਅੱਠ ਨੇ, ਇੱਥੇ ਨਿਊਟਰੋਨ ਛੇ ਨੇ। ਸੋ ਬੱਚਿਓ, ਆਈਸੋਟੋਪ ਦੇ ਵਿੱਚ, ਸਮਸਥਾਨਕਾਂ ਦੇ ਵਿੱਚ ਸਿਰਫ ਨਿਊਟਰੋਨ ਦੀ ਗਿਣਤੀਆਂ ਦਾ ਫਰਕ ਹੁੰਦਾ ਹੈ, ਪ੍ਰੋਟੋਨ ਇੱਕ ਸਮਾਨ ਹੁੰਦੇ ਨੇ। ਇਹਦਾ ਮਤਲਬ ਕੀ ਹੈ? ਜਿਹੜੇ ਸਮਸਥਾਨਕ ਹੁੰਦੇ ਨੇ ਉਹਨਾਂ ਦੀ ਪੁੰਜ ਸੰਖਿਆ ਵੱਖਰੀ ਹੁੰਦੀ ਹੈ, ਪਰ ਉਹਨਾਂ ਦੀ ਪਰਮਾਣੂ ਸੰਖਿਆ ਇੱਕੋ ਹੀ ਹੁੰਦੀ ਹੈ। ਉਹਨਾਂ ਦੇ ਰਸਾਇਣਿਕ ਗੁਣ ਇੱਕੋ ਜਿਹੇ ਹੁੰਦੇ ਨੇ, ਪਰ ਉਹਨਾਂ ਦੇ ਭੌਤਿਕ ਗੁਣਾਂ ਦੇ ਵਿੱਚ ਫਰਕ ਹੁੰਦਾ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਹ ਵਾਲੇ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।